ਜੇ ਸੋ ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ। ਇਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ ਗੁਰੂ ਖਾਲਸਾ ਸਾਧ ਸੰਗਤ ਜੀਓ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਰਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਐਸੇ ਮਹਾਨ ਸਤਿਗੁਰੂ ਜਿਨ੍ਹਾਂ ਬਾਬਤ ਭਾਈ ਸੱਤਾ ਤੇ ਬਲਵੰਡ ਜੀ ਕਹਿੰਦੇ ਨੇ, ਲਹਿਣੇ ਦੀ ਫੇਰਾਈਆ, ਲਹਿਣੇ ਦੀ ਫੇਰਾਈਐ, ਨਾਨਕਾ ਦੋਹੀ ਖੱਟੀਐ। ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫਿਰ ਪਲਟੀਐ। ਧੰਨ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਨੂੰ ਮਨਾਉਂਦੇ ਹੋਏ ਨਾ ਤਨ ਮਨ ਤਨ ਦੇ ਨਾਲ ਗੁਰੂ ਕੀ ਖੁਸ਼ੀ ਲੈਣ ਦਾ ਯਤਨ ਕਰਦੇ ਹੋਏ ਧੰਨਤਾ ਦੇ ਯੋਗ ਹੋ ਜੀ, ਵਡਿਆਈ ਦੇ ਪਾਤਰ ਹੋ। ਕੁਝ ਸਮੇਂ ਦੇ ਲਈ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਇਤਿਹਾਸ ਵਿੱਚੋਂ ਕੁਝ ਕੁ ਸੰਖੇਪ ਮਾਤਰ ਵਿਚਾਰਾਂ ਕਰਨ ਦਾ ਯਤਨ ਕਰੀਏ। ਪਿਆਰ ਤੇ ਸਤਿਕਾਰ ਦੇ ਨਾਲ ਫਤਿਹ ਦੀ ਸਾਂਝ ਪਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜੋ ਆਗਮਨ ਹੈ, ਵੈਸਾਖ ਵਦ ਇੱਕ, ਪੰਜ ਵੈਸਾਖ ਸੰਮਤ ਸੋਲਾਂ ਸੌ ਇਕਾਹਠ ਵਾਹਿਗੁਰੂ ਪੰਦਰਾਂ ਸੌ ਇਕਾਹਠ ਮੁਤਾਬਕ ਮੱਤੇ ਦੀ ਸਰਾਂ ਜ਼ਿਲ੍ਹਾ ਫਿਰੋਜ਼ਪੁਰ ਹੈ ਔਰ ਇੱਥੇ ਇੱਕ ਜੋ ਨਗਰ ਹੈ ਜੋ ਪਹਿਲਾਂ ਮੱਤੇ ਦੀ ਸਰਾਂ ਸੀ, ਫਿਰ ਇਹ ਮੁਗਲਾਂ ਦੇ ਬਾਬਰ ਦੇ ਹਮਲਿਆਂ ਦੌਰਾਨ ਉੱਜੜ ਕੇ ਥੇਹ ਬਣ ਜਾਂਦਾ ਹੈ। ਦੁਬਾਰੇ ਇਹ ਨਗਰ ਵਸਦਾ ਹੈ। ਇੱਕ ਸਾਧੂ ਉਦਾਸੀ ਜੋ ਨਾਂਗੇ ਸਾਧੂ ਸਨ ਉਹ ਵਸਾਉਂਦੇ ਨੇ, ਫਿਰ ਇਹਦਾ ਨਾਂ ਨਾਂਗੇ ਦੀ ਸਰਾਂ ਪੈ ਜਾਂਦਾ ਹੈ। ਇਸ ਸਥਾਨ ਤੇ ਸੰਮਤ ਪੰਦਰਾਂ ਸੌ ਇਕਾਹਠ ਮੁਤਾਬਕ ਸੰਨ ਸੋਲਾਂ ਸੌ ਚਾਰ ਦੇ ਦਿਨ ਇਕੱਤੀ ਮਾਰਚ ਸੀ। ਉਸ ਸਮੇਂ ਧੰਨ ਧੰਨ ਬਾਬਾ ਫੇਰੂ ਮੱਲ ਜੀ ਦੇ ਗ੍ਰਹਿ ਵਿਖੇ ਮਾਤਾ ਦਇਆ ਕੌਰ ਜੀ ਦੀ ਪਾਵਨ ਪਵਿੱਤਰ ਕੁੱਖ ਤੋਂ ਅਵਤਾਰ ਧਾਰਿਆ। ਮਾਪਿਆਂ ਨੇ ਨਾਂ ਲਹਿਣਾ ਰੱਖਿਆ ਔਰ ਪਿਤਾ ਫੇਰੂ ਮੱਲ ਜੀ ਦੁਕਾਨਦਾਰੀ ਕਰਦੇ ਨੇ, ਨਾਲ ਨਾਲ ਇਲਾਕੇ ਦਾ ਜੋ ਨਵਾਬ ਹੈ, ਚੌਧਰੀ ਹੈ, ਉਹਦੇ ਵੀ ਮੁਨਸ਼ੀ ਨੇ। ਸੋ ਕਾਰੋ ਵਿਹਾਰ ਬੜਾ ਸੋਹਣਾ ਚੱਲਦਾ ਹੈ। ਜਦੋਂ ਭਾਈ ਲਹਿਣਾ ਜੀ, ਕਿਉਂਕਿ ਜਿਹੜੀਆਂ ਮਹਾਨ ਰੂਹਾਂ ਹੁੰਦੀਆਂ ਨੇ, ਰਹਿਬਰ ਹੁੰਦੇ ਨੇ, ਉਹਨਾਂ ਦਾ ਸੰਸਾਰ ਤੇ ਆਉਣਾ ਆਮ ਨਹੀਂ ਹੁੰਦਾ। ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਕਮਾਈ ਹੋਵੇਗੀ, ਬੰਦਗੀ ਹੋਵੇਗੀ ਮਾਤਾ ਦਇਆ ਕੌਰ ਜੀ ਦੀ, ਜਿਹਨੂੰ ਸਭਰਾਈ ਵੀ ਕਿਹਾ ਜਾਂਦਾ ਹੈ, ਦੂਜਾ ਨਾਮ ਮਾਤਾ ਜੀ ਦਾ। ਔਰ ਬਾਬਾ ਫੇਰੂਮੱਲ ਜੀ ਦੀ ਪਤਨੀ ਕਿੰਨੇ ਜਨਮਾਂ ਦੀ ਕਮਾਈ ਹੋਵੇਗੀ, ਜਿਨ੍ਹਾਂ ਬਾਬਤ ਬਾਣੀ ਕਹਿੰਦੀ ਹੈ, ਬਚਨ ਕਰਦੇ ਨੇ ਗੁਰੂ ਪਾਤਸ਼ਾਹ ਜੀ, ਧੰਨ ਧੰਨ ਪਿਤਾ, ਧੰਨ ਧੰਨ ਮਾਤਾ, ਜਿਨ ਗੁਰੂ ਜਣਿਆ ਮਾਏ। ਐਸੇ ਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਮਾਪਿਆਂ ਨੇ ਨਾਂ ਲਹਿਣਾ ਰੱਖਿਆ, ਬਚਪਨ ਜਿਹੜਾ ਹੈ ਉਹ ਬੜੇ ਹੀ ਸਹਿਜ ਦੇ ਵਿੱਚ ਔਰ ਮਾਪਿਆਂ ਦੇ ਪਿਆਰ ਦੇ ਨਾਲ ਦੁਨਿਆਵੀ ਵਿੱਦਿਆ ਪ੍ਰਾਪਤ ਕਰਦੇ ਹੋਏ ਬਤੀਤ ਹੋਇਆ ਹੈ। ਜਦੋਂ ਜਵਾਨ ਹੋਏ ਨੇ, ਵਿਆਹ ਦੀ ਉਮਰ ਹੋਈ ਹੈ, ਸੰਗਰ ਨਗਰ ਖਡੂਰ ਸਾਹਿਬ ਦੇ ਹੀ ਨੇੜੇ ਨਗਰ ਹੈ, ਉੱਥੇ ਮਹਾਰਾਜ ਦਾ ਵਿਆਹ ਕੀਤਾ ਜਾਂਦਾ ਹੈ ਪਿਤਾ ਕ੍ਰਿਸ਼ਨ ਚੰਦ ਜੀ ਦੀ ਸੁਪੁੱਤਰੀ ਮਾਤਾ ਖੀਵ ਜੀ ਦੇ ਨਾਲ। ਇਹਨਾਂ ਦੇ ਗ੍ਰਹਿ ਵਿਖੇ ਦੋ ਪੁੱਤਰ ਪੈਦਾ ਹੁੰਦੇ ਨੇ, ਦੋ ਧੀਆਂ, ਬਾਬਾ ਦਾਸੂ ਜੀ, ਬਾਬਾ ਦਾਤੂ ਜੀ, ਔਰ ਵੱਡੀ ਪੁੱਤਰੀ ਬੀਬੀ ਅਮਰੋ ਜੀ ਤੇ ਛੋਟੀ ਅਨੋਖੀ ਜੀ। ਇਸ ਤਰ੍ਹਾਂ ਕਰਦੇ ਕਰਦੇ ਜਿਵੇਂ ਪਿਤਾ ਫੇਰੂਮੱਲ ਜੀ ਘਰ ਦਾ ਕਾਰੋ ਵਿਹਾਰ ਕਰਦੇ ਨੇ, ਇਹ ਵੀ ਸੰਭਾਲਣ ਲੱਗ ਪਏ ਤੇ ਨਾਲ ਇਲਾਕੇ ਦੇ ਵਿੱਚ ਜੋ ਉਸ ਸਮੇਂ ਸਨਾਤਨ ਧਰਮ ਦੇ ਨਾਲ ਜੁੜੇ ਹੋਏ ਸਨ, ਇਲਾਕੇ ਦੇ ਲੋਕਾਂ ਦੇ ਜੋ ਜਵਾਲਾ ਦੇਵ ਜੀ ਦੇ ਪੁਜਾਰੀ ਸਨ, ਉਹਨਾਂ ਦੇ ਆਗੂ ਸਨ ਬਾਬਾ ਫੇਰੂਮੱਲ ਜੀ। ਸਮਾਂ ਬਤੀਤ ਹੋਇਆ, ਬਜ਼ੁਰਗ ਹੋਏ, ਅਕਾਲ ਚਲਾਣਾ ਕਰ ਗਏ ਤੇ ਸਾਰੀ ਫਿਰ ਜ਼ਿੰਮੇਵਾਰੀ ਦੁਕਾਨਦਾਰੀ ਦੀ, ਕਾਰੋਬਾਰ ਦੀ ਔਰ ਜੋ ਧਾਰਮਿਕ ਜਮਾਤ ਵਿੱਚ ਸ਼ਾਮਲ ਸਨ, ਉਹ ਜ਼ਿੰਮੇਵਾਰੀ ਸਾਰੀ ਆਗੂ ਦੀ ਭਾਈ ਲਹਿਣਾ ਜੀ ਦੇ ਸਿਰ ਆ ਗਈ। ਭਾਈ ਲਹਿਣਾ ਜੀ ਨੇ ਇਹ ਜ਼ਿੰਮੇਵਾਰੀਆਂ ਬੜੀ ਬਾਖੂਬੀ ਦੇ ਨਾਲ ਨਿਭਾਈਆਂ, ਸੋਹਣੇ ਢੰਗ ਦੇ ਨਾਲ ਨਿਭਾਈਆਂ। ਪਰ ਅੰਦਰ ਇੱਕ ਤੀਵਰ ਸੀ, ਇੱਛਾ ਸੀ ਕਿ ਰਹਿਬਰ ਕੋਈ ਗੁਰੂ ਮਿਲੇ, ਆਤਮਾ ਦੀ ਸ਼ਾਂਤੀ ਜਿਸ ਵਾਸਤੇ ਅੰਦਰ ਤੜਫਣਾ ਸੀ ਉਹ ਅਜੇ ਨਹੀਂ ਸੀ ਮਿਲੀ। ਉਹ ਇੱਕ ਦਿਨ ਭਾਣਾ ਵਰਤਦਾ ਹੈ, ਭਾਵ ਇੱਕ ਦਿਨ ਸਬੱਬ ਬਣਦਾ ਹੈ। ਆਪਣੇ ਹੀ ਨਗਰ ਦੇ ਇੱਕ ਜਿਹੜਾ ਭਾਈ ਸੀ, ਭਾਈ ਜੋਧ ਜੀ, ਆਪਣੇ ਹੀ ਨਗਰ ਦੇ ਇੱਕ ਵਿਅਕਤੀ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਨੰਨ ਪਿਆਰੇ ਸਿੱਖ ਸਨ, ਉਹ ਹਰ ਰੋਜ਼ ਆਸਾ ਦੀ ਵਾਰ ਜਪਜੀ ਸਾਹਿਬ ਪੜ੍ਹ ਕੇ ਫਿਰ ਆਸਾ ਦੀ ਵਾਰ ਦਾ ਪਾਠ ਕਰਕੇ ਭੋਗ ਪਾਇਆ ਕਰਦੇ ਸਨ। ਸੋ ਰਾਤ ਨੂੰ ਜਿਵੇਂ ਇੱਧਰ ਜਗਰਾਤਾ ਹੋਇਆ, ਭਾਈ ਲਹਿਣਾ ਜੀ ਨੇ ਸਾਰੀ ਰਾਤ ਦੇਵੀ ਦੇ ਚੁਫੇਰੇ ਜੋਤਾਂ ਜਗਾਈਆਂ, ਭੇਟਾਂ ਗਾਈਆਂ ਸਾਥੀਆਂ ਦੇ ਨਾਲ। ਸਵੇਰ ਹੋਈ ਹੈ, ਰੋਜ਼ ਦੀ ਤਰ੍ਹਾਂ ਅੱਜ ਨਹਾਉਣ ਵਾਸਤੇ ਗਿਆ ਏ, ਇਸ਼ਨਾਨ ਕਰਨ ਵਾਸਤੇ ਗਿਆ, ਕਿਉਂਕਿ ਖੁੱਲ੍ਹੇ ਨਹਾਉਣ ਦਾ ਜਿਹੜੇ ਸੋਮੇ ਸੀ ਉਹ ਖੁੱਲ੍ਹੇ ਹੁੰਦੇ ਸੀ, ਪੁਰਾਣਾ ਸਮਾਂ ਸੀ। ਤੇ ਸੰਗਤ ਜੀ, ਇੱਧਰੋਂ ਭਾਈ ਜੋਧ ਵੀ ਸਬੱਬ ਦੇ ਨਾਲ ਉੱਥੇ ਇਸ਼ਨਾਨ ਕਰਨ ਪਹਿਲਾਂ ਹੀ ਆਇਆ ਹੋਇਆ ਸੀ ਤੇ ਉਹ ਨਾਲ ਨਾਲ ਇਸ਼ਨਾਨ ਕਰਕੇ ਬਾਣੀ ਪੜ੍ਹ ਰਹੇ ਸਨ। ਆਸਾ ਦੀ ਵਾਰ ਦੇ ਵਿੱਚ ਪੌੜੀ ਆਉਂਦੀ ਹੈ, ਉਸ ਪੌੜੀ ਦਾ ਜਾਪ ਕਰ ਰਹੇ ਸਨ ਕਿ ਜਿਤ ਸੇਵਿਐ ਸੁਖ ਪਾਈਐ, ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ ਤੇ ਵਿਹਾ ਪਾਸਾ ਢਾਲੀਐ, ਕਿਛ ਲਾਹੀ ਉੱਪਰ ਘਾਲੀਐ, ਕਿਛ ਲਾਹੀ ਉੱਪਰ ਘਾਲੀਐ। ਜਦੋਂ ਇਹ ਬਚਨ ਬਾਣੀ ਦੇ ਭਾਈ ਲਹਿਣਾ ਜੀ ਦੇ ਕੰਨਾਂ ਦੇ ਰਾਹੀਂ ਹਿਰਦੇ ਤੱਕ ਪਹੁੰਚੇ ਨਾ, ਜੋ ਅੰਦਰ ਤੀਵਰ ਇੱਛਾ ਸੀ ਆਤਮਿਕ ਸ਼ਾਂਤੀ ਦੇ ਲਈ, ਜਿਉਂਦੇ ਜੀ ਮੁਕਤ ਹੋਣ ਦੀ, ਇਹਨਾਂ ਸ਼ਬਦਾਂ ਦੇ ਨਾਲ ਇਹਨਾਂ ਨੂੰ ਇਹ ਪੂਰੀ ਹੁੰਦੀ ਲੱਗੀ, ਅੰਦਰ ਠੰਡ ਵਰਤੀ, ਜਲ ਤੋਂ ਬਲ ਤੋਂ ਤੌਂਕਿਆ ਵਾਲੀ ਅਵਸਥਾ ਬਣੀ, ਅੰਦਰ ਤਪਦਾ ਹੋਇਆ ਹਿਰਦਾ ਠਾਰ ਹੋ ਗਿਆ। ਤੇ ਭਾਈ ਸਾਹਿਬ ਨੇ ਜਦੋਂ ਸਮਾਪਤੀ ਕੀਤੀ, ਭੋਗ ਪਾਇਆ, ਤੇ ਫਿਰ ਭਾਈ ਲਹਿਣਾ ਜੀ ਨੇ ਪੁੱਛਿਆ ਵੀ ਭਾਈ ਸਾਹਿਬ ਜੀ ਦੱਸੋ ਇਹ ਕਿਹੜੀ ਕਿਹਦੀ ਬਾਣੀ ਪੜ੍ਹ ਰਹੇ ਸੀ? ਸੋ ਉਹਨਾਂ ਨੇ ਫਿਰ ਸਾਰਾ ਦੱਸਿਆ ਵੀ ਇੱਦਾਂ ਕਰਕੇ ਕਰਤਾਰਪੁਰ ਸਾਹਿਬ ਵਿਖੇ ਗੁਰੂ ਨਾਨਕ ਪਾਤਸ਼ਾਹ ਜੀ ਵਿਰਾਜੇ ਹੋਏ ਨੇ, ਜਗਤ ਜਲਦ ਨੂੰ ਤਾਰ ਰਹੇ ਨੇ, ਜੀਵਾਂ ਦਾ ਉਧਾਰ ਕਰ ਰਹੇ ਨੇ। ਇਹ ਰੱਬੀ ਬਾਣੀ, ਇਲਾਹੀ ਬਾਣੀ ਅਕਾਲ ਪੁਰਖ ਦੇ ਦਰ ਤੋਂ ਉਹ ਲੈ ਕੇ ਆਏ ਨੇ, ਸੋ ਉਸ ਜੀਵਾਂ ਦਾ ਉਧਾਰ ਕਰ ਰਹੇ ਨੇ।
ਬਸ ਉਸ ਦਿਨ ਤੋਂ ਫਿਰ ਭਾਈ ਲਹਿਣਾ ਜੀ ਨੇ ਮਨ ਬਣਾ ਲਿਆ ਵੀ ਐਸੇ ਗੁਰੂ ਦੇ ਦਰਸ਼ਨ ਜ਼ਰੂਰ ਕਰਨੇ ਨੇ, ਐਸੇ ਗੁਰੂ ਨੂੰ ਆਪਣਾ ਤਨ ਤੇ ਮਨ ਜ਼ਰੂਰ ਅਰਪਣਾ ਮੈਨੂੰ ਚਾਹੀਦਾ ਹੈ। ਉਸੇ ਹੀ ਸਾਲ ਫਿਰ ਸੰਗਤ ਜੀ ਭਾਈ ਸਾਹਿਬ ਜੀ ਆਪਣੇ ਸੰਗੀਆਂ ਨੂੰ ਨਾਲ ਲੈ ਕੇ ਜਦੋਂ ਜਵਾਲਾ ਜੀ ਜਾਣ ਲੱਗੇ ਨੇ ਨਾ, ਇਹਨਾਂ ਨੇ ਕਰਤਾਰਪੁਰ ਸਾਹਿਬ ਜਾਣ ਦਾ ਪ੍ਰੋਗਰਾਮ ਬਣਾ ਲਿਆ। ਇਹਨਾਂ ਦੇ ਇਹਨਾਂ ਨੇ ਫਿਰ ਥੋੜ੍ਹਾ ਹਟ ਕੇ ਦੂਰ ਕਰਤਾਰ ਸਾਹਿਬ ਤੋਂ ਡੇਰਾ ਲਾਇਆ। ਕਰਤਾਰਪੁਰ ਸਾਹਿਬ ਤੋਂ ਡੇਰਾ ਦੂਰ ਲਾ ਕੇ, ਅੱਜ ਕਿਉਂਕਿ ਸ਼ਾਮ ਪੈ ਗਈ ਸੀ ਜਾਂਦਿਆਂ ਜਾਂਦਿਆਂ ਰਾਤ ਰਹੇ। ਤੇ ਜਦੋਂ ਸਵੇਰ ਹੋਈ ਹੈ, ਭਾਈ ਲਹਿਣਾ ਜੀ ਉੱਠੇ ਨੇ, ਸਾਥੀਆਂ ਨੂੰ ਕਿਹਾ ਵੀ ਭਾਈ ਮੈਂ ਗੁਰੂ ਨਾਨਕ ਤਪੇ ਦੇ ਦਰਸ਼ਨ ਕਰਨੇ ਨੇ ਤੇ ਤੁਸੀਂ ਇੱਥੇ ਬੈਠੋ, ਇਹਨਾਂ ਮੈਂ ਆਇਆ। ਤੇ ਜਦੋਂ ਗਏ ਨੇ, ਇਤਿਹਾਸ ਵਿੱਚ ਜ਼ਿਕਰ ਜਿਵੇਂ ਆਪਾਂ ਕੱਲ੍ਹ ਵੀ ਕੀਤਾ ਸੀ ਕਿ ਫਿਰ ਕੁਦਰਤੀ ਤੌਰ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਅੱਗੇ ਮਿਲ ਜਾਣਾ। ਫਿਰ ਆਪ ਹੀ ਗੁਰੂ ਨਾਨਕ ਪਾਤਸ਼ਾਹ ਨੂੰ ਜਦੋਂ ਇਹ ਪੁੱਛਦੇ ਨੇ ਵੀ ਮੈਂ ਗੁਰੂ ਨਾਨਕ ਦੇ ਧਰਮਸ਼ਾਲਾ ਵਿਖੇ ਜਾਣਾ ਹੈ, ਫਿਰ ਮਹਾਰਾਜ ਆਪ ਹੀ ਘੋੜੇ ਦੀ ਘੋੜੀ ਦੇ ਅੱਗੇ ਅੱਗੇ ਇਹ ਰਕਾਬ ਫੜ ਕੇ ਇਹਨੂੰ ਲੈ ਕੇ ਜਾਂਦੇ ਨੇ। ਤੇ ਜਦੋਂ ਵਾਹਿਗੁਰੂ ਲਗਾਮਾਂ ਫੜ ਕੇ ਲੈ ਕੇ ਜਾਂਦੇ ਨੇ ਤੇ ਕਹਿੰਦੇ ਨੇ ਵੀ ਉਹ ਸਾਹਮਣੇ ਕੇਲੇ ਤੇ ਘੋੜੀ ਬੰਨ੍ਹ ਦਿਓ ਤੇ ਇਸ ਰਸਤੇ ਰਾਹੀਂ ਧਰਮਸ਼ਾਲਾ ਵਿੱਚ ਅੰਦਰ ਚਲੇ ਜਾਓ। ਤੇ ਜਦੋਂ ਇਹ ਘੋੜੀ ਬੰਨ੍ਹ ਕੇ ਅੰਦਰ ਜਾਂਦੇ ਨੇ, ਦੇਖਦੇ ਨੇ ਵੀ ਜਿਹੜਾ ਵਿਅਕਤੀ, ਜਿਹੜਾ ਬਜ਼ੁਰਗ ਮੇਰੀ ਘੋੜੀ ਦੇ ਅੱਗੇ ਅੱਗੇ ਪੈਦਲ ਤੁਰਿਆ ਆ ਰਿਹਾ ਹੈ, ਇਹ ਤਾਂ ਉਹੀ ਗੁਰੂ ਹੈ। ਇੱਕਦਮ ਵੀ ਤਾਂ ਪਹਿਲਾਂ ਨਮਸਕਾਰ ਕਰ ਦਿੰਦੇ ਨੇ, ਫਿਰ ਇੱਕਦਮ ਉੱਪਰ ਨੂੰ ਦੇਖਦੇ ਨੇ, ਫਿਰ ਬੜਾ ਇਹਨਾਂ ਨੂੰ ਅੰਦਰ ਨੂੰ ਮਹਿਸੂਸ ਹੁੰਦਾ ਹੈ। ਤੇ ਉਹ ਇੱਕ ਤਰ੍ਹਾਂ ਜਿਵੇਂ ਕਹਿੰਦੇ ਨੇ ਵੀ ਨਾ ਕਿ ਵੀ ਮੇਰੇ ਤੋਂ ਬਹੁਤ ਵੱਡਾ ਗੁਨਾਹ ਹੋ ਗਿਆ। ਐਡਾ ਗੁਰੂ ਜਿਹਦੀ ਇੱਕ ਬੋਲ ਨੇ, ਇੱਕ ਸ਼ਬਦ ਨੇ ਪਤਾ ਨਹੀਂ ਕਿੰਨੇ ਜਨਮਾਂ ਦੇ ਤਪਦੇ ਹੋਏ ਹਿਰਦੇ ਨੂੰ ਠਾਰ ਦਿੱਤਾ ਹੈ। ਤੇ ਐਸੇ ਮਹਾਨ ਗੁਰੂ ਕਿੱਡੇ ਵੱਡੇ ਮਹਾਨ ਹੋਣਗੇ। ਤੇ ਮੈਂ ਘੋੜੀ ਤੇ ਚੜ੍ਹ ਕੇ ਆਇਆ, ਪੈਦਲ ਪੈਦਲ ਆਏ। ਇਹਨਾਂ ਨੇ ਖੈਰ ਮਹਿਸੂਸ ਕੀਤਾ, ਪਰ ਗੁਰੂ ਪਾਤਸ਼ਾਹ ਨੇ ਇਹਨੂੰ ਪਿਆਰ ਬਖਸ਼ਿਆ ਤੇ ਆਖਿਆ ਪਿਆ ਗੱਲਾਂ ਗੱਲਾਂ ਵਿੱਚ ਭਾਈ ਕਿੱਥੋਂ ਆਏ? ਦੱਸਿਆ ਵੀ ਮੈਂ ਮੱਤੇ ਦੀ ਸਰਾਂ ਤੋਂ ਆਇਆ ਹਾਂ। ਤੇ ਨਾਲ ਦੱਸਿਆ ਵੀ ਪੁੱਛਿਆ ਮਹਾਰਾਜ ਨੇ ਨਾਂ ਕੀ ਹੈ, ਦੱਸਿਆ ਮੇਰਾ ਨਾਂ ਲਹਿਣਾ ਹੈ। ਮਹਾਰਾਜ ਹੱਸ ਪਏ, ਕਹਿੰਦੇ ਵਾਹ ਪੁਰਖਾ ਵਾਹ, ਤੂੰ ਲਹਿਣਾ ਹੈ ਅਸੀਂ ਦੇਣਦਾਰ ਹਾਂ, ਤੂੰ ਲੈਣਦਾਰ ਹੈ ਅਸੀਂ ਦੇਣਦਾਰ ਹਾਂ। ਲੈਣਦਾਰ ਹਮੇਸ਼ਾ ਹੀ ਘੋੜੀਆਂ ਤੇ ਚੜ੍ਹ ਕੇ ਦੇਣਦਾਰਾਂ ਦੇ ਬੂਹਿਆਂ ਤੇ ਆਇਆ ਜਾਇਆ ਕਰਦੇ ਨੇ। ਸੋ ਇਸ ਤਰ੍ਹਾਂ ਪਿਆਰ ਬਖਸ਼ਿਆ ਤੇ ਸ਼ਾਮਾਂ ਪੈ ਗਈਆਂ। ਜਦੋਂ ਸ਼ਾਮ ਪਈ ਹੈ ਨਾ, ਨਾਲ ਦੇ ਸਾਥੀ ਆ ਗਏ ਵੀ ਕਹਿ ਕੇ ਗਏ ਸੀ ਵੀ ਉੱਥੇ ਜਾ ਰਹੇ ਹਾਂ। ਕਹਿੰਦੇ ਭਾਈ ਚਲੋ ਅੱਗੇ ਚੱਲਣਾ। ਕਹਿੰਦੇ ਵੀ ਮੈਂ ਜਿੱਥੇ ਪਹੁੰਚਣਾ ਸੀ ਪਹੁੰਚ ਗਿਆ, ਜਿਸ ਪਦਾਰਥ ਨੂੰ ਮੈਂ ਚਾਹੁੰਦਾ ਸੀ, ਜਿਸ ਅਵਸਥਾ ਨੂੰ ਮੈਂ ਚਾਹੁੰਦਾ ਸੀ, ਜੋ ਦਾਤ ਮੈਨੂੰ ਚਾਹੀਦੀ ਸੀ ਉਹ ਇੱਥੋਂ ਮੈਨੂੰ ਮਿਲ ਗਈ ਹੈ, ਤੇ ਜਿਹੜੀ ਕਿਤੇ ਵੀ ਮੈਨੂੰ ਦਾਤ ਨਹੀਂ ਮਿਲੀ ਉਹ ਇਸ ਗੁਰੂ ਨਾਨਕ ਦੇ ਦਰ ਤੋਂ ਦਾਤ ਪ੍ਰਾਪਤ ਹੋ ਗਈ ਹੈ। ਮੈਨੂੰ ਇਸ ਤੋਂ ਅੱਗੇ ਜਾਣ ਦੀ ਲੋੜ ਨਹੀਂ ਹੈ, ਤੁਸੀਂ ਜਾ ਸਕਦੇ ਹੋ। ਅੱਜ ਤੋਂ ਮੈਨੂੰ ਕਹਿੰਦੇ ਛੁੱਟੀ ਬਖਸ਼ੋ। ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਉਸ ਦਿਨ ਤੋਂ ਫਿਰ ਭਾਈ ਲਹਿਣਾ ਜੀ ਨੇ ਸਾਰੀਆਂ ਪੂਜਾਵਾਂ ਛੱਡ ਕੇ ਪੂਜੋ ਰਾਮ ਏਕ ਹੀ ਦੇਵਾ, ਤੇ ਬਸ ਫਿਰ ਕੇਵਲ ਤੇ ਕੇਵਲ ਗੁਰੂ ਨਾਨਕ ਦੀ ਹੀ ਸੇਵਾ ਵਿੱਚ ਜੁਟ ਗਏ। ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਵੀ ਭਾਈ ਲਹਿਣਾ ਜੀ ਕਾਫੀ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਸ ਰਹੇ, ਸੇਵਾ ਕਰਦੇ ਰਹੇ, ਬਾਣੀ ਪੜ੍ਹਦੇ ਰਹੇ, ਬਾਣੀ ਸੁਣਦੇ ਰਹੇ ਔਰ ਸਿਮਰਨ ਕਰਦੇ ਰਹੇ। ਅੱਜ ਹੋਰ ਕੱਲ੍ਹ ਹੋਰ ਪ੍ਰਕਾਸ਼ ਹੋ ਗਿਆ ਹਿਰਦੇ ਦੇ ਅੰਦਰ, ਬ੍ਰਹਮ ਗਿਆਨ ਦੀ ਅਵਸਥਾ ਵੀ ਪ੍ਰਾਪਤ ਹੋ ਗਈ। ਤੇ ਫਿਰ ਮਹਾਰਾਜ ਨੇ ਹੁਕਮ ਕੀਤਾ, ਭਾਈ ਆਪਣਾ ਘਰ-ਬਾਰ ਵੀ ਦੇਖਿਆ ਆਓ। ਬਸ ਘਰ ਗਏ ਤਾਂ ਹੈ, ਪਰ ਧਿਆਨ ਸਾਰਾ ਗੁਰੂ ਨਾਨਕ ਦੇ ਵਿੱਚ ਹੀ ਹੈ। ਥੋੜ੍ਹੇ ਹੀ ਦਿਨ ਰਹੇ, ਕਾਰੋਬਾਰ ਸੰਭਾਲ ਕੇ ਆਪਣਾ ਘਰਦਿਆਂ ਨੂੰ, ਬੱਚਿਆਂ ਨੂੰ ਵਾਪਸ ਆ ਗਏ। ਵਾਪਸ ਜਦੋਂ ਆਏ ਨੇ, ਕਹਿੰਦੇ ਆਉਂਦੇ ਹੋਏ ਨਾ, ਅਹ, ਲੂਣ ਦੀ ਜਿਹੜੀ ਪੰਡ, ਅਹ, ਕਹਿ ਲਓ ਥੈਲੇ ਵਿੱਚ, ਕੱਟੇ ਵਿੱਚ ਪਾਈ ਹੋਈ ਚਾਲੀ ਕਿਲੋ ਦੱਸਿਆ ਜਾਂਦਾ ਇਤਿਹਾਸ ਵਿੱਚ, ਉਹ ਸਿਰ ਤੋਂ ਚੱਕ ਕੇ ਮੱਤੇ ਦੀ ਸਰਾਂ ਤੇ ਜਾਂ ਪੈਦਲ ਰਸਤੇ ਜਾਂ ਕਿਸੇ ਤਰੀਕੇ ਦੇ ਨਾਲ ਲੈ ਕੇ ਜਦੋਂ ਪਹੁੰਚੇ ਨੇ ਕਰਤਾਰਪੁਰ ਸਾਹਿਬ ਵਿਖੇ, ਤੇ ਅੱਗੇ ਮ-, ਉਸ ਦਿਨ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਖੇਤਾਂ ਵਿੱਚ ਕੰਮ ਕਰ ਰਹੇ ਸਨ। ਮਾਤਾ, ਅਹ, ਤ੍ਰਿਪਤਾ ਜੀ ਨੂੰ ਪੁੱਛਿਆ, ਵਾਹਿਗੁਰੂ, ਮਾਤਾ ਸੁਲੱਖਣੀ ਜੀ ਨੂੰ ਪੁੱਛਿਆ ਕਿ ਕਿੱਥੇ ਨੇ ਗੁਰਦੇਵ ਪਿਤਾ ਜੀ? ਤੇ ਆਖਣ ਲੱਗੇ, ਭਾਈ ਉਹ ਖੇਤਾਂ ਦੇ ਵਿੱਚ ਧਾਨ ਵਿੱਚੋਂ ਨਦੀਨ ਕੱਢ ਰਹੇ ਨੇ ਤੇ ਪੰਡ ਰੱਖੀ ਹੈ, ਪਾਣੀ ਦੀ ਘੁੱਟ, ਜਲ ਦੀ ਘੁੱਟ ਭਰੀ ਹੈ ਤੇ ਚਲੇ ਗਏ ਨੇ। ਅੱਗੇ ਮਹਾਰਾਜ ਨੇ ਉਹਨਾਂ ਨੂੰ ਫਿਰ ਧਾਨ ਵਿੱਚ ਵਾੜ ਦਿੱਤਾ, ਸਾਰਾ ਦਿਨ ਨਦੀਨ ਪਟਾਇਆ। ਸ਼ਾਮ ਹੋਈ ਹੈ, ਸ਼ਾਮਾਂ ਨੂੰ ਕਿਉਂਕਿ ਚਿਗੜਾਲਾ ਜਿਹੜਾ ਘਾਹ ਸੀ ਡੰਗਰਾਂ ਪਸ਼ੂਆਂ ਦੇ ਲਈ ਇਕੱਠਾ ਕਰਕੇ ਨਦੀਨ ਦੇ ਸੀ ਜਿਹੜਾ, ਉਹ ਸਾਰਾ ਫਿਰ ਮਹਾਰਾਜ ਨੇ ਪੰਡ ਬੰਨੀ ਉਹਦੇ ਸਿਰ ਤੇ ਚੁਕਾ ਦਿੱਤਾ। ਹੁਣ ਗਿੱਲਾ ਪਾਣੀ ਚੋਂਦਾ ਹੋਇਆ ਚਿਗੜੇਲਾ ਕੱਖ ਸੀ ਜਿਹੜਾ, ਉਹ ਨਵੇਂ ਬਸਤਰ ਪਾ ਕੇ ਆਏ ਸੀ ਨਗਰੋਂ, ਉਹ ਸਾਰੇ ਪਲੀਤ ਹੋ ਗਏ, ਭਾਵ ਉੱਪਰ ਕੱਪੜਿਆਂ ਦੇ ਪਾਣੀ ਪੈ ਗਿਆ, ਗੰਦੇ ਛਿੱਟੇ ਪੈ ਗਏ। ਜਦੋਂ ਪਹੁੰਚੇ ਨੇ, ਮਾਤਾ ਸੁਲੱਖਣੀ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਮਹਿਲ ਜੀ ਨੇ ਕਿਹਾ ਵੀ ਗੁਰਦੇਵ ਜੀ, ਅੱਜ ਤਾਂ ਇਸ ਨਵੇਂ ਸੇਵਕ ਤੋਂ ਬਹੁਤ ਭਾਰੀ ਸੇਵਾ ਲੈ ਲਈ ਹੈ। ਪਹਿਲਾਂ ਤਾਂ ਵਿਚਾਰਾ ਇੰਨੀ ਦੂਰੋਂ ਲੂਣ ਦਾ, ਅ, ਜਿਹੜੀ ਪੰਡ ਚੱਕ ਕੇ ਲੈ ਕੇ ਆਇਆ, ਤੇ ਫਿਰ ਤੁਸੀਂ ਇੱਧਰੋਂ ਇੱਧਰੋਂ ਇਹਨੂੰ ਪੰਡ ਚੁਕਾ ਦਿੱਤੀ ਹੈ, ਕੱਪੜੇ ਸਾਰੇ ਦੇ ਮਲਿਨ ਹੋ ਗਏ। ਉਸ ਦਿਨ ਫਿਰ ਮਹਾਰਾਜ ਨੇ ਬਚਨ ਕੀਤੇ ਸਨ, ਉਹ ਬਚਨਾਂ ਵਿੱਚ ਰਮਜ ਸੀ। ਆਖਿਆ ਸੀ ਵੀ ਇਹ ਜਿਹੜੇ ਛਿੱਟੇ ਨੇ ਨਾ, ਇਹ ਕੇਸਰ ਦੇ ਨੇ, ਤੇ ਇਹਨਾਂ ਦੇ ਸਿਰ ਤੇ ਜਿਹੜਾ ਉਹ ਪੰਡ ਨਹੀਂ, ਇਹ ਇਲਾਹੀ ਛਤਰ ਝੂਲ ਰਿਹਾ ਹੈ। ਕਿਸੇ ਨੇ ਸਮਝਿਆ ਨਹੀਂ, ਪਰ ਗੁਰੂ ਨਾਨਕ ਪਾਤਸ਼ਾਹ ਨੇ ਪਹਿਲੀ ਮੁਲਾਕਾਤ ਵਿੱਚ ਹੀ ਸਮਝ ਲਿਆ ਸੀ ਕਿ ਗੁਰਸਿੱਖੀ ਦਾ ਜਿਹੜਾ ਅਸੀਂ ਪੌਦਾ ਲਾਇਆ, ਗੁਰਸਿੱਖੀ ਜਿਹੜੀ ਸੰਸਾਰ ਦੇ ਵਿੱਚ ਇਹ ਰਵਾਇਤ ਚਲਾਈ ਹੈ, ਧਰਮ ਚਲਾਇਆ ਹੈ, ਤੇ ਇਹਦਾ ਜਿਹੜਾ ਅਗਲਾ ਵਾਰਸ ਹੈ ਭਾਈ ਲਹਿਣਾ ਹੋਵੇਗਾ। ਸੋ ਇਸ ਤਰ੍ਹਾਂ ਬੜੀਆਂ ਪ੍ਰੀਖਿਆਵਾਂ ਹੋਈਆਂ, ਭਾਵੇਂ ਉਹ ਵੇਈ ਨਦੀ ਵਿੱਚ ਜਦੋਂ ਮਹਾਰਾਜ ਨਹਾ ਰਹੇ ਨੇ, ਗੜੇ ਪੈਂਦੇ ਨੇ, ਕਿਉਂਕਿ ਉਹ ਰੀਸ ਵਿੱਚ ਆਏ ਸਨ ਸਾਰੇ, ਰੋਜ਼ ਮਹਾਰਾਜ ਦੇ ਹਜ਼ੂਰ ਵਿੱਚ ਰਹਿੰਦੇ ਨੇ ਭਾਈ ਲਹਿਣਾ ਜੀ। ਹੁਣ ਜਦੋਂ ਬਹੁਤਾ ਪਿਆਰ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ, ਮੇਰੇ ਵਰ ਸਾਡੇ ਵਰਗਿਆਂ ਨੂੰ ਜਿਹੜੀ ਸਾਨੂੰ ਉਸ ਸਮੇਂ ਈਰਖਾ ਹੋ ਗਈ ਹੈ, ਪੁੱਤਰਾਂ ਦੇ ਵਿੱਚ ਵੀ ਕਹਿੰਦੇ ਈਰਖਾ ਹੋ ਗਈ ਹੈ, ਉਹ ਕਹਿੰਦੇ ਵੀ ਅਸੀਂ ਵੀ ਨਾਲ ਨਾਲ ਰਿਹਾ ਕਰਾਂਗੇ। ਫਿਰ ਮਹਾਰਾਜ ਨੇ ਪਰਖਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਸਮਾਂ ਵੀ ਨੇੜੇ ਸੀ। ਸੋ ਇਸ ਤਰ੍ਹਾਂ ਸਾਰੀਆਂ ਪਰਖਾਵਾਂ ਦੇ ਵਿੱਚ ਪਾਸ ਹੋਏ, ਸਿੱਲ ਅਲੂਣੀ ਚੱਟੀ ਹੈ, ਤੇ ਉਹ ਸਿੱਲ ਅਲੂਣੀ ਚੱਟਣ ਦੇ ਬਰਾਬਰ ਹੈ ਭਾਣਾ ਮੰਨਣਾ, ਗੁਰੂ ਦੀ ਰਜ਼ਾ ਵਿੱਚ ਰਹਿਣਾ। ਫਿਰ ਕੱਲ੍ਹ ਜਿਵੇਂ ਅਸੀਂ ਵਿਚਾਰ ਕੀਤੀ ਸੀ ਵੀ ਭਾਵੇਂ ਉਹ ਚਿੱਕੜ ਵਿੱਚੋਂ ਕਟੋਰਾ ਕੱਢਣ ਦੀ ਹੋਵੇ, ਤੇ ਭਾਵੇਂ ਉਹ ਮਰੀ ਹੋਈ ਚੂਹੀ ਬਾਹਰ ਸਿੱਟਣੀ ਹੋਵੇ, ਚਾਹੇ ਉਹ ਰਾਤ ਨੂੰ ਕੱਪੜੇ ਧੋਣ ਦਾ ਹੁਕਮ ਹੋਵੇ, ਰਾਤ ਨੂੰ ਕੰਧ ਬਣਾਉਣ ਦਾ ਹੁਕਮ ਹੋ ਗਿਆ ਤੇ ਕੰਧ ਬਣਾ ਦਿੱਤੀ, ਸਵੇਰੇ ਮਹਾਰਾਜ ਨੇ ਫੇਰ ਢਵਾ ਦਿੱਤੀ, ਫੇਰ ਬਣਾਈ ਗਈ। ਸੋ ਇਸ ਤਰ੍ਹਾਂ ਹਰ ਇੱਕ ਪ੍ਰੀਖਿਆ ਦੇ ਵਿੱਚ ਪਾਸ ਹੋਏ। ਫਿਰ ਇੱਕ ਦਿਨ ਉਹ ਆ ਜਾਂਦਾ ਹੈ ਕਿ ਜਦੋਂ ਮਹਾਰਾਜ ਧਾਰਮਿਕ ਰੂਪ ਧਾਰਨ ਕਰ ਲੈਂਦੇ ਨੇ, ਪਿੱਛੇ ਤੁਰਦੇ ਨੇ ਸਾਰੇ ਸਿੱਖ, ਤੇ ਮਹਾਰਾਜ ਹੱਥ ਵਿੱਚ ਡੰਡਾ ਵੀ ਲੈ ਲੈਂਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ, ਤੇ ਲੱਕ ਨੂੰ ਬੋਰੀ ਬੰਨ੍ਹ ਲੈਂਦੇ ਨੇ, ਭਿਆਨਕ ਜਿਹਾ ਰੂਪ ਬਣਾ ਲੈਂਦੇ ਨੇ, ਕਲਾ ਵਰਤਾਉਂਦੇ ਨੇ, ਚੋਜ ਵਰਤਾਉਂਦੇ ਨੇ, ਤੇ ਬੜੇ ਸਿੱਖ ਨਾਲ ਤੁਰਦੇ ਨੇ। ਅੱਗੇ ਕੁਛ ਰੁਪਈਏ ਪਏ ਹੁੰਦੇ ਨੇ, ਉਹ ਚੱਕ ਕੇ ਵਾਪਸ, ਕਿਉਂਕਿ ਕਲਾ ਵਰਤਾਉਂਦੇ ਨੇ ਗੁਰੂ ਨਾਨਕ ਪਾਤਸ਼ਾਹ, ਚੁੱਕ ਚੱਕ ਕੇ ਮੇਰੇ ਵਰਗੇ ਸਾਡੇ ਵਰਗੇ ਵਾਪਸ ਤੁਰ ਜਾਂਦੇ ਨੇ। ਫਿਰ ਜਿਹੜੇ ਥੋੜ੍ਹੇ ਰਹਿ ਗਏ ਉਹਨਾਂ ਵਿੱਚੋਂ ਅੱਗੇ ਮਹਾਰਾਜ ਨੇ ਕਲਾ ਵਰਤਾਈ, ਹੀਰੇ ਜਵਾ ਆਪਣਾ ਸੋਨੇ ਦੀਆਂ ਚਾਂਦੀ ਦੀਆਂ ਮੋਹਰਾਂ ਪਈਆਂ, ਉਹ ਚੱਕ ਕੇ ਭਰ ਕੇ ਝੋਲੀਆਂ ਲੈ ਗਏ। ਫਿਰ ਥੋੜ੍ਹੇ ਜਿਹੇ ਹੋਰ ਰਹਿ ਗਏ ਪੰਜ ਸੱਤ ਕੁ ਦਸ ਕੁ ਜਣੇ। ਮਹਾਰਾਜ ਨੇ ਅੱਗੇ ਫਿਰ ਹੀਰੇ ਜਵਾਹਰਾਤ ਹੋਰ ਮਹਿੰਗੀਆਂ ਜਿਹੜੇ ਅਸ਼ਰਫੀਆਂ ਵਗੈਰਾ ਖਿਲਾਰ ਦਿੱਤੀਆਂ ਕਲਾ ਦੇ ਨਾਲ, ਫਿਰ ਉਹ ਚੁੱਕ ਕੇ ਲੈ ਗਏ। ਆਖਰ ਦੇ ਵਿੱਚ ਤਿੰਨ ਬਚੇ ਸਨ। ਉਹ ਤਿੰਨ ਕਿਹੜੇ ਸਨ? ਬਾਬਾ ਬੁੱਢਾ ਜੀ ਔਰ ਭਾਈ ਭਗੀਰਥ ਜੀ ਤੇ ਭਾਈ ਲਹਿਣਾ ਜੀ। ਤੇ ਫਿਰ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਬਾਬਾ ਬੁੱਢਾ ਸਾਹਿਬ ਜੀ ਦੇ ਵੀ ਡੰਡਾ ਮਾਰਿਆ, ਭਾਈ ਭਗੀਰਥ ਦੇ ਵੀ ਡੰਡਾ ਮਾਰਿਆ, ਭਾਈ ਲਹਿਣਾ ਜੀ ਦੇ ਵੀ ਲੱਗਿਆ। ਤੇ ਇਹ ਦੋਨੋਂ ਬਾਬਾ ਬੁੱਢਾ ਸਾਹਿਬ ਜੀ ਜਿਨ੍ਹਾਂ ਨੂੰ ਵਰ ਹੈ ਤੈਥੋਂ ਕਦੇ ਓਹਲੇ ਨਾ ਹੋਸਾਂ, ਬ੍ਰਹਮ ਗਿਆਨ ਦੀ ਮੂਰਤ। ਭਾਈ ਭਗੀਰਥ ਜੀ ਵੀ ਬ੍ਰਹਮ ਗਿਆਨੀ ਨੇ, ਕਿਉਂਕਿ ਗੁਰੂ ਨਾਨਕ ਦੀ ਛੋਹ ਪ੍ਰਾਪਤ ਹੈ, ਪਰ ਗੱਦੀ ਤਾਂ ਇੱਕ ਨੂੰ ਮਿਲਣੀ ਹੈ ਨਾ। ਪੁੱਤਰ ਵੀ ਪਾਸ ਨਾ ਹੋਏ, ਸੇਵਕ ਇਹ ਜੋ ਦੋ ਤਿੰਨ ਬਚੇ ਨੇ ਇਹਨਾਂ ਵਿੱਚੋਂ ਵੀ ਫਿਰ ਇਹ ਵੀ ਕਹਿੰਦੇ ਦਰਖਤ ਦੇ ਉਹਲੇ ਛਿਪ ਗਏ, ਖੜ ਗਏ ਵੀ ਪਤਾ ਨਹੀਂ ਕੀ ਰਜ਼ਾ ਮਾਲਕ ਦੀ, ਮਾਲਕ ਹੈ ਖਸਮ ਹੈ।
ਭਾਈ ਲਹਿਣਾ ਬਚੇ। ਭਾਈ ਲਹਿਣਾ ਜੀ ਨੂੰ ਆਖਿਆ ਵੀ ਸਾਰੇ ਤੁਰ ਗਏ, ਕੋਈ ਰੁਪਈਏ ਲੈ ਕੇ ਤੁਰ ਗਿਆ, ਕੋਈ ਮੋਹਰਾਂ ਲੈ ਕੇ ਤੁਰ ਗਿਆ, ਕੋਈ ਜਵਾਹਰਾਤ ਲੈ ਕੇ ਤੁਰ ਗਿਆ, ਤੇਰੇ ਡੰਡੇ ਵਜੇ ਤੂੰ ਫਿਰ ਵੀ ਨਹੀਂ ਮੁੜ ਰਿਹਾ। ਉਹ ਕਹਿੰਦੇ ਮਹਾਰਾਜ ਸਾਡਾ ਕੋਈ ਟਿਕਾਣਾ ਨਹੀਂ ਤੇਰੇ ਤੋਂ ਬਗੈਰ। ਕਿਸੇ ਦਾ ਕੋਈ ਟਿਕਾਣਾ ਹੋਵੇਗਾ ਚਲੇ ਗਏ ਹੋਣਗੇ, ਕਿਸੇ ਦਾ ਕੋਈ ਹੋਵੇਗਾ, ਕਿਸੇ ਦਾ ਕੋਈ। ਜਿਵੇਂ ਮਹਾਰਾਜ ਨੇ ਬਾਣੀ ਵਿੱਚ ਆਖਿਆ, ਕਿਸੇ ਹੀ ਕੋਏ ਕੋਏ ਮਝ ਨਿਮਾਣੇ ਇੱਕ ਤੂੰ ਕਿਉਂ ਨਾ ਮਰੀਜਾ ਰੋਏ। ਤੇ ਜਦੋਂ ਇੰਨੀਆਂ ਪ੍ਰਖਾਈ ਪ੍ਰਖੀਆਵਾਂ ਹੋ ਗਈਆਂ, ਫਿਰ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ ਕਿ ਭਾਈ ਜੇ ਤੇਰਾ ਕੋਈ ਟਿਕਾਣਾ ਨਹੀਂ, ਸਾਡਾ ਵੀ ਕੋਈ ਟਿਕਾਣਾ ਨਹੀਂ ਹੈ। ਭਾਵ ਜਿਹੜੀਆਂ ਪ੍ਰੀਖਿਆਵਾਂ ਲਈਆਂ, ਤੈਨੂੰ ਵੀ ਟਿਕਾਣਾ ਚਾਹੀਦਾ ਤੇ ਸਾਨੂੰ ਵੀ ਟਿਕਾਣਾ ਚਾਹੀਦਾ। ਸਾਡਾ ਸੱਚਖੰਡ ਵਾਪਸੀ ਦਾ ਸਮਾਂ ਹੈ, ਸੋ ਅੱਜ ਤੋਂ ਤੂੰ ਸਾਡਾ ਅੰਗ ਹੈ, ਅਸੀਂ ਤੇਰੇ ਅੰਦਰ ਜੋਤ ਧਰੀ ਹੈ। ਜਦੋਂ ਮੁਰਦਾ ਖਾਣ ਦੀ ਜਦੋਂ ਪ੍ਰੀਖਿਆ ਲਈ ਸੀ ਨਾ, ਜਿਵੇਂ ਕੱਲ੍ਹ ਬੇਨਤੀ ਕੀਤੀ ਸੀ ਮੈਂ, ਸੋ ਇਸ ਤਰ੍ਹਾਂ ਫਿਰ ਉਹ ਪੁੱਛਦੇ ਨੇ ਭਾਈ ਲਹਿਣਾ ਜੀ ਕਿੱਧਰੋਂ ਛਕੀਏ, ਤੇ ਮਹਾਰਾਜ ਕਹਿੰਦੇ ਨੇ ਭਾਈ ਗੱਭਿਓਂ। ਤੇ ਜਦੋਂ ਕੱਪੜਾ ਚੱਕਦੇ ਨੇ, ਬਸਤਰ ਚੱਕਦੇ ਨੇ, ਤੇ ਉਹ ਕੜਾਹ ਪ੍ਰਸਾਦ ਹੁੰਦਾ ਹੈ। ਸੱਚ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਸਿੱਧੇ ਸਿੱਧੇ ਵੀ ਗੱਦੀ ਦੇ ਸਕਦੇ ਸੀ, ਜਾਣ ਗਏ ਸਨ, ਪਰ ਲੋਕਾਂ ਨੂੰ, ਘਰ ਵਾਲਿਆਂ ਨੂੰ, ਸੰਗਤ ਨੂੰ ਇਹ ਪੱਕਾ ਕਰਨਾ ਸੀ ਵਾਕਈ ਕਿ ਜਿਹੜੀ ਸਿੱਖੀ ਦੀ ਗੁਰਤਾ ਗੱਦੀ ਦੀ ਦਾਤ ਹੈ, ਇਹ ਸਿੱਖੀ ਸੇਵਕੀ ਦੇ ਨਾਲ ਮਿਲਦੀ ਹੈ, ਇਹ ਕੋਈ ਪਿਤਾ ਪੁਰਖੀ ਵਿਰਾਸਤ ਨਹੀਂ ਹੈ। ਸੋ ਇਸ ਪ੍ਰਕਾਰ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਸਫ਼ਰ ਹੈ, ਬਹੁਤ ਲੰਮੇਰਾ ਇਤਿਹਾਸ ਹੈ। ਸੋ ਆਓ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਬੇਅੰਤ ਭੁੱਲਾਂ ਹੋ ਗਈਆਂ ਹੋਣੀਆਂ। ਤੂੰ ਸਮਰੱਥ ਵੱਡਾ, ਮੇਰੀ ਮਤ ਥੋੜੀ ਰਾਮ।